ਆਹ ਦੇਖ ਲਓ ਬਾਈ, ਉਹੀ ਨਦੀ ਹੈ ਇਹ। ਤੁਹਾਨੂੰ ਲੱਗਿਆ ਦਿਖਾਣ ਪੁਲ ਉੱਤੇ ਜਾ ਕੇ। ਇਹ ਜਿਹੜੀ ਬਾਈ ਥੋੜ੍ਹੀ ਥੋੜ੍ਹੀ ਚੱਲਿਆ ਕਰਦੀ ਸੀ ਕਦੇ। ਆਹ ਦੇਖ ਲਓ ਪਾਣੀ ਕਿੰਨਾ ਵੱਧ ਗਿਆ ਬਾਈ, ਇਹ ਸਾਰੀ ਭਰ ਗਈ ਹੁਣ। ਆਹ ਫੁੱਲ ਫਲੈਟ ਭਰ ਗਈ ਬਾਈ ਸਾਰੀ। ਆਹ ਦੇਖੋ, ਪਹਿਲਾਂ ਅਸੀਂ ਇਹ 'ਚ ਨਹਾ ਕੇ ਜਾਇਆ ਕਰਦੇ ਬਾਈ, ਹੁਣ ਡਰ ਲੱਗਦਾ ਲੱਭੇ ਕਰਕੇ। ਆਹ ਦੇਖ ਲਓ ਬਾਈ, ਦੁਨੀਆ ਕਿਵੇਂ ਦੇਖਣ ਆ ਰਹੀ ਆ। ਜਿਵੇਂ ਆਪਣੇ ਨੀ ਘੱਗਰਾਂ 'ਚ ਪਾਣੀ ਆਇਆ ਕਰਦਾ, ਲੋਕ ਦੇਖਣ ਆਉਂਦੇ ਨੇ, ਉਹੀ ਕੰਮ ਹੋ ਰਿਹਾ ਬਾਈ। ਆਹ ਦੇਖ ਲਓ ਬਾਈ। ਬਾਈ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਕਿਉਂ ਵੀਡੀਓ ਜਿਹੜੀਆਂ ਆਉਂਦੀਆਂ ਰਹਿਣ ਤੁਹਾਡੇ ਤੱਕ। ਆਹ ਦੇਖ ਲਓ ਬਾਈ ਪਾਣੀ ਦਾ ਹਾਲ। ਇਹ ਪਾਣੀ ਛੱਡਿਆ ਗਿਆ ਬਾਈ ਹੁਣ। ਇੱਕ ਤਾਂ ਬਾਈ ਮੀਂਹ ਬਹੁਤ ਪੈ ਰਹੇ ਨੇ, ਮੀਂਹ ਬਹੁਤ ਪਈ ਜਾਂਦੇ ਨੇ ਬਾਈ। ਦੇਖੋ ਬਾਈ, ਲਵੇ ਖੜ ਕੇ ਬਾਈ ਡਰ ਲੱਗਦਾ। ਇੱਕ ਤਾਂ ਜਦ ਕੋਈ ਸਾਧਨ ਟੱਪਦਾ ਪੁਲ ਉੱਤੇ ਦੀ, ਪੁਲ ਕੰਮ ਦਾ ਜੰਪ ਦਿੰਦਾ ਪੁਲ। ਆਹ ਦੇਖੋ ਬਾਈ, ਇਹਨੂੰ ਪੱਕੀ ਕਰਦੇ ਸੀ ਸਾਈਡਾਂ ਤੋਂ ਮੇਰੇ ਹਿਸਾਬ ਨਾਲ। ਇੱਟਾਂ ਵੀ ਪਈਆਂ ਨੇ, ਦੇਖੋ ਇੱਟਾਂ ਵੀ ਪਈਆਂ ਨੇ। ਕੰਮ ਜਿਹਾ ਚਲਾ ਰੱਖਿਆ ਸੀ, ਕੋਠਾ ਕਾਠਾ ਬਣਾਉਣ ਦਾ ਮੈਨੂੰ ਲੱਗਦਾ ਕਿਸੇ ਨੇ। ਆਹ ਹਾਲ ਆ ਬਈ ਉਰੇ ਪਾਣੀ ਦਾ। ਹੁਣ ਜਿਹੜੇ ਬਾਈ ਮਸ਼ੀਨਾਂ ਲੈ ਕੇ ਆਉਣਗੇ, ਉਹਨਾਂ ਦੇ ਹਿਸਾਬ ਨਾਲ ਹੀ ਆਈਆਂ। ਇਹ ਬਾਈ ਐਤਕੀ ਪਹਿਲੀ ਵਾਰੀ ਇੰਨਾ ਬੁਰਾ ਹਾਲ ਹੋਇਆ ਬਾਈ। ਮੀਂਹ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਹੱਦੋਂ ਵੱਧ ਮੀਂਹ ਪਾਈ ਜਾਂਦੇ ਨੇ ਬਾਈ ਐਤਕੀ। ਐਤਕੀ ਬਾਈ ਕਿਤੇ ਕੋਈ ਉਹ ਨਹੀਂ ਹੈਗਾ।